Hallelujah, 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 hallelujah. ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। Thank you, Jesus, thank you, Jesus, thank you, Jesus, thank you, Jesus. ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਪਰਮੇਸ਼ਰ। ਤੇਰੀ ਮਹਿਮਾ, ਤੇਰੀ ਸਤੁਤੀ ਹੋ, ਤੇਰੀ ਹੀ ਆਰਾਧਨਾ ਹੋ ਸਭ ਸ਼ਕਤੀਮਾਨ ਪਰਮੇਸ਼ਰ। ਤੇਰਾ ਹੀ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਖੁਦਾਵੰਦ ਖੁਦਾ। ਤੇਰੀ ਹੀ ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਹੇ ਸਭ ਸ਼ਕਤੀਮਾਨ ਪਰਮੇਸ਼ਵਰ, ਤੇਰਾ ਹੀ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ, ਧੰਨਵਾਦ ਹੋ। Thank you, Jesus. ਸਾਮਰਥੀ ਪਰਮੇਸ਼ਵਰ, ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਝੁਕ ਜਾਂਦੇ ਹਾਂ, ਸਮਰਪਿਤ ਤੇ ਸਰੈਂਡਰ ਕਰਦੇ ਹਾਂ ਆਪਣੇ ਆਪ ਨੂੰ ਪਰਮੇਸ਼ਵਰ, ਤੇਰੇ ਹੱਥਾਂ ਦੇ ਵਿੱਚ ਦਿੰਦੇ ਹਾਂ। ਆਪਣੀ ਇੱਕ ਇੱਕ ਚੀਜ਼ ਨੂੰ ਜੋ ਸਾਡੇ ਨਾਲ ਜੁੜੀ ਹੈ ਪਰਮੇਸ਼ਵਰ, ਤੇਰੇ ਹੱਥਾਂ 'ਚ ਦਿੰਦੇ ਹਾਂ, ਤੇਰੇ ਅੱਗੇ ਝੁਕ ਜਾਂਦੇ ਹਾਂ ਪਰਮੇਸ਼ਵਰ। ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ, ਜਿੱਥੇ ਆ ਕੇ ਤੂੰ ਆਪਣੇ ਲੋਕਾਂ ਨੂੰ ਪਰਮੇਸ਼ਰ ਸੇਫ ਨਹੀਂ ਛੱਡਦਾ, ਜੋ ਹੀ ਪ੍ਰੈਜ਼ੈਂਸ ਪਰਮੇਸ਼ਰ ਅਸੀਂ ਵਿਸ਼ਵਾਸ ਕਰਦੇ ਕਿ ਸਾਨੂੰ ਸੇਫ ਨਾ ਛੱਡੇਗੀ ਲਾਰਡ। ਅਸੀਂ ਜਿੱਦਾਂ ਆਏ ਉੱਦਾਂ ਵਾਪਿਸ ਨਹੀਂ ਜਾਵਾਂਗੇ ਪਰਮੇਸ਼ਰ। ਅੱਜ ਦੀ ਇਸ ਨਵੀਂ ਸੁਬਾਹ ਦੇ ਵਿੱਚ ਪਰਮੇਸ਼ਰ, ਤੇਰੀ ਮਹਿਮਾ, ਤੇਰੇ ਜੈ ਜੈਕਾਰਿਆਂ ਦੇ ਨਾਲ ਪਰਮੇਸ਼ਰ ਅਸੀਂ ਭਰ ਕੇ, ਧੰਨਵਾਦ ਦੀਆਂ ਭੇਟਾਂ ਦੇ ਨਾਲ ਭਰ ਕੇ ਤੇਰੀ ਪ੍ਰੈਜ਼ੈਂਸ ਦੇ ਵਿੱਚੋਂ ਜਾਵਾਂਗੇ। ਜਿਸ ਤਰ੍ਹਾਂ ਪਿਤਾ ਤੂੰ ਸਾਨੂੰ ਲੈ ਕੇ ਆਇਆ ਧੰਨਵਾਦ ਦੀਆਂ ਭੇਟਾਂ ਦੇ ਨਾਲ ਪਰਮੇਸ਼ਰ, ਸ਼ੁਕਰਗੁਜ਼ਾਰੀ, ਆਨੰਦ ਔਰ ਸ਼ਾਂਤੀ, ਪੀਸ ਦੇ ਨਾਲ ਪਿਤਾ, ਉਸੇ ਤਰ੍ਹਾਂ ਅਸੀਂ ਵਾਪਸ ਜਾਵਾਂਗੇ। ਖੁਦਾਵੰਦ, ਤੇਰੀ ਸ਼ਾਂਤੀ, ਤੇਰਾ ਪੀਸ ਸਾਡੀਆਂ ਜ਼ਿੰਦਗੀਆਂ ਤੋਂ ਕਦੀ ਅਲੱਗ ਨਾ ਕਰੇਗਾ ਲਾਰਡ। ਸਵਾਗਤ ਕਰਦੇ ਹਾਂ ਪਰਮੇਸ਼ਰ ਤੇਰੀ ਜ਼ਿੰਦਾ ਪ੍ਰੈਜ਼ੈਂਸ ਦਾ, ਆਨਰ ਕਰਦੇ ਹਾਂ ਤੇਰੇ ਆਤਮਾ ਦਾ ਪਿਤਾ, ਉਹ ਸਭ ਸ਼ਕਤੀਮਾਨ ਜੈਂਟਲਮੈਨ ਪਵਿੱਤਰ ਆਤਮਾ ਦਾ ਖੁਦਾਵੰਦਾ, ਜਿਹਨੂੰ ਤੂੰ ਸਾਡੇ ਲਈ ਮਦਦਗਾਰ ਦੇ ਰੂਪ ਦੇ ਵਿੱਚ ਭੇਜਿਆ, ਜੋ ਅੱਜ ਵੀ ਸਾਨੂੰ ਸਿਖਾਉਂਦਾ, ਸਾਨੂੰ ਵਧਾਉਂਦਾ ਪਰਮੇਸ਼ਰ, ਤੇਰੇ ਦੱਸੇ ਹੋਏ ਮਾਰਗਾਂ ਤੇ ਸਾਨੂੰ ਚਲਾਉਂਦਾ, ਸਾਡੀ ਅਗਵਾਈ ਕਰਦਾ ਪਰਮੇਸ਼ਰ ਖੁਦਾਵੰਦ ਖੁਦਾ, ਸਾਡੀਆਂ ਰਾਹਾਂ ਨੂੰ ਤਿਆਰ ਕਰਦਾ। ਉਸੇ ਪਵਿੱਤਰ ਆਤਮਾ ਦਾ ਅਸੀਂ ਸਵਾਗਤ ਕਰਦੇ ਹਾਂ ਲਾਰਡ। ਤੂੰ ਕਿਹਾ, ਮੈਂ ਜਾਵਾਂਗਾ ਔਰ ਤੇਰੇ ਲਈ ਇੱਕ ਸੱਚੇ ਸਹਾਇਕ ਨੂੰ ਭੇਜਾਂਗਾ, ਜੋ ਮੈਂ ਤੈਨੂੰ ਜੇ ਤੈਨੂੰ ਆਉਣ ਵਾਲੀਆਂ ਵੱਡੀਆਂ ਤੇ ਕਠਿਨ ਗੱਲਾਂ ਨੂੰ ਸਿਖਾਵੇਗਾ। ਖੁਦਾਵੰਦ ਪਾਕ ਰੂਹ, ਸਭ ਜਣ ਆਪਣੇ ਹੋਠਾਂ ਨੂੰ ਖੋਲ ਕੇ ਕਹੋ ਕਿ ਪਵਿੱਤਰ ਆਤਮਾ, ਹੋਲੀ ਸਪਿਰਿਟ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। Good morning, Holy Spirit, we welcome you in the mighty name of Jesus. ਪਵਿੱਤਰ ਆਤਮਾ, ਆ ਸਾਡੀਆਂ ਸੋਚਾਂ ਨੂੰ ਛੂ, ਸਾਡੇ ਹੋਠਾਂ ਨੂੰ ਛੂ, ਸਾਡੇ ਸ਼ਬਦਾਂ ਨੂੰ ਮਸਹ ਕਰ, ਸਾਡੀ ਜ਼ੁਬਾਨ ਨੂੰ ਮਸਹ ਕਰ। ਸਾਨੂੰ ਪਿਤਾ ਅੱਗੇ ਪ੍ਰਾਰਥਨਾ ਕਰਨੀ ਸਿਖਾ, ਉਹਦੀ ਹਜ਼ੂਰੀ 'ਚ ਬੈਠਣਾ ਸਿਖਾ, ਉਹਦੇ ਕੋਲੋਂ ਮੰਗਣਾ ਸਿਖਾ, ਉਹਦੇ ਕੋਲੋਂ ਲੈਣਾ ਸਿਖਾ, ਉਹਦੇ ਵਿੱਚ ਸਾਨੂੰ ਵਧਣਾ ਸਿਖਾ, ਬੁੱਧੀ ਤੇ ਆਤਮਾ ਨਾਲ ਭਰ ਕੇ ਉਹਦੀ ਹਜ਼ੂਰੀ ਦੇ ਵਿੱਚ ਪਰਮੇਸ਼ਰ ਸਾਨੂੰ ਉਹਦੇ ਨਾਲ ਪ੍ਰਾਰਥਨਾ ਕਰਨੀ ਸਿਖਾ, ਉਹਦੇ ਨਾਲ ਗੱਲ ਕਰਨੀ ਸਿਖਾ, ਇੱਕ ਗੁੱਡ ਰਿਲੇਸ਼ਨਸ਼ਿਪ ਨੂੰ ਬਣਾਉਣ ਦੀ ਸਾਨੂੰ ਸਾਮਰਥ ਔਰ ਤਾਕਤ ਦੇ ਪਵਿੱਤਰ ਆਤਮਾ। ਸਾਡੀ ਅਗਵਾਈ ਕਰ ਯਿਸੂ ਮਸੀਹ ਦੇ ਨਾਮ ਦੇ ਵਿੱਚ ਖੁਦਾਵੰਦ ਖੁਦਾ। ਸੋ ਮੈਂ ਤੁਹਾਡਾ ਸਭਨਾਂ ਦਾ ਸਵਾਗਤ ਕਰਦੀ ਹਾਂ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦੇ ਵਿੱਚ।
ਅੱਜ ਪਰਮੇਸ਼ਵਰ ਤੁਹਾਨੂੰ, ਤੁਸੀਂ ਆਏ ਨਹੀਂ ਬਲਕਿ ਪਰਮੇਸ਼ਵਰ ਤੁਹਾਨੂੰ ਲੈ ਕੇ ਆਇਆ, ਨਾ ਤਾਂ ਬਲ ਨਾਲ, ਨਾ ਤਾਂ ਸ਼ਕਤੀ ਨਾਲ, ਉਹਦੇ ਆਤਮਾ ਦੇ ਦੁਆਰਾ, ਉਹਦੇ ਫਜ਼ਲ, ਉਹਦੇ ਅਨੁਗ੍ਰਹਿ ਦੇ ਦੁਆਰਾ, ਉਹਦੀ ਦਇਆ, ਉਹਦੇ ਪਿਆਰ ਦੇ ਦੁਆਰਾ ਤੁਸੀਂ ਉਹਦੀ ਪ੍ਰੈਜ਼ੈਂਸ ਦੇ ਵਿੱਚ ਆਏ ਆ। ਪਰਮੇਸ਼ਰ ਜੋ ਅਦਭੁਤ ਤੇ ਮਹਾਨ ਕਾਰਜ ਕਰਦੇ ਆ, ਜੋ ਤੁਹਾਡੀਆਂ ਜ਼ਿੰਦਗੀਆਂ 'ਚ ਵੱਡੇ ਕਾਰਜ ਕਰਨਗੇ, ਤੁਹਾਨੂੰ ਬਲੈਸ ਕਰਨਗੇ, ਤੁਹਾਨੂੰ ਆਸ਼ੀਸ਼ਿਤ ਕਰਨਗੇ। ਪਰਮੇਸ਼ਰ ਦਾ ਆਤਮਾ ਤੁਹਾਨੂੰ ਅਗਲੇ ਲੈਵਲ ਤੇ ਲੈ ਕੇ ਜਾਏਗਾ, ਤੁਹਾਡੇ ਤੇ ਵੱਡੀ ਕਰੁਣਾ ਨੂੰ ਦਿਖਾਏਗਾ, ਆਪਣੇ ਜੀਵਿਤ ਹੱਥ ਨੂੰ ਵਧਾਏਗਾ। ਹਾਲੇਲੂਇਆ। ਸੋ ਕਿੰਨੇ ਜਨ ਵਿਸ਼ਵਾਸ ਕਰਦੇ ਆ ਕਿ ਜੋ ਉਹਦੀ ਪ੍ਰੈਜ਼ੈਂਸ ਦੇ ਵਿਸ਼ਵਾਸ ਨਾਲ ਭਰ ਕੇ ਆਉਂਦੇ ਆ, ਆਤਮਾ ਨਾਲ ਭਰ ਕੇ ਪ੍ਰਾਰਥਨਾ ਕਰਦੇ ਆ, ਤੇ ਪਰਮੇਸ਼ਰ ਉਹਨਾਂ ਦੀਆਂ ਜ਼ਿੰਦਗੀਆਂ ਨੂੰ, ਉਹਦੇ ਉਹਨਾਂ ਦੇ ਹਾਲਾਤਾਂ ਨੂੰ ਸੇਮ ਨਹੀਂ ਛੱਡਦੇ, ਉਹਨਾਂ ਦੀ ਜਨਰੇਸ਼ਨ ਤੱਕ ਉਹਦਾ ਮੱਸਾ ਉਹਨਾਂ ਨੂੰ ਟੱਚ ਕਰਦਾ ਔਰ ਉਹਨਾਂ ਨੂੰ ਅਗਲੇ ਲੈਵਲ ਤੇ ਲੈ ਕੇ ਜਾਂਦਾ, ਚਮਕਾਉਂਦਾ ਉਸ ਧਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਜੋ ਸੂਰਜ ਦੇ ਨਾਲ ਦਿਨੋਂ ਦਿਨ ਵੱਧਦਾ ਜਾਂਦਾ। ਸੋ ਹੋਠਾਂ ਨੂੰ ਖੋਲ੍ਹਦੇ ਹੋਏ ਗੈਰ ਜ਼ੁਬਾਨ ਚ ਪ੍ਰਾਰਥਨਾ ਕਰੋ, ਆਪਣੇ ਆਪ ਨੂੰ ਵਚਨ ਦੇ ਲਈ ਰੈਡੀ ਕਰੋ ਕਿ ਪਰਮੇਸ਼ਰ ਅੱਜ ਦਾ ਤੇਰਾ ਕਲਾਮ ਮੇਰੇ ਜੀਵਨ ਚ ਸੌ ਗੁਣਾ ਫਲ ਲੈ ਕੇ ਆਵੇ, ਮੈਨੂੰ ਬਲੈਸ ਕਰੇ, ਮੈਨੂੰ ਤੇਰੇ ਯੋਗੇ ਤੇਰੇ ਲਾਇਕ ਬਣਾਵੇ। ਪਰਮੇਸ਼ਰ ਮੇਰੀ ਜ਼ਮੀਨ ਨੂੰ ਜੋ ਸੁੱਕੀ ਆ, ਜੋ ਬੰਜਰ ਆ, ਪਰਮੇਸ਼ਰ ਅੱਜ ਤੇਰਾ ਵਚਨ, ਪਰਮੇਸ਼ਰ ਤੇਰੇ ਵਚਨ ਦਾ ਬੀਜ ਮੈਨੂੰ ਹਰਿਆ ਤੇ ਭਰਿਆ ਕਰੇ, ਮੈਨੂੰ ਤੇਰੇ ਯੋਗੇ ਤੇਰੇ ਲਾਇਕ ਬਣਾਵੇ, ਤੇਰੀ ਮਹਿਮਾ ਮੈਂ ਕਰ ਪਾਵਾਂ, ਤੇਰੀ ਆਰਾਧਨਾ ਮੈਂ ਕਰ ਪਾਵਾਂ। ਪਰਮੇਸ਼ਰ ਮੇਰੀ ਬੁੱਧੀ ਨੂੰ ਖੋਲ ਖੁਦਾਵੰਦ ਖੁਦਾ, ਔਰ ਮੈਨੂੰ ਤਿਆਰ ਕਰ ਤਾਂ ਕਿ ਮੈਂ ਤੇਰੇ ਵਚਨ ਤੇ ਮਨਨ ਕਰ ਸਕਾਂ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਰਾਬਾਰਾ ਸ਼ਾਖਾ ਥਾਨਾ ਲਾ ਰਾਬਾਰਾ ਸ਼ਾਖਾ ਥਾਨਾ ਲਾ ਰਾਬਾਰਾ ਸ਼ੇਕੇ ਤੇ ਨੇਲੇ ਰੇ ਬੇਰੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ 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 ਰੇ ਬੋਰੋ ਸ਼ੇਕੇ ਤੇ ਰੇ ਬੋਰੋ ਸ਼ਿਖਾ ਥਾਨਾ ਨਾ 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 ਮਯਾ ਥਾਨਾ ਲਾ ਰਬਾ ਯਾ ਥਾਨਾ ਲਾ ਰਬਾ ਬਾ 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 ਰੋਕੋਤੋਨੋ ਲੋ ਰੋਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਰੇ ਬੋਰੋ ਸ਼ਿਖਾ ਥਾਨਾ ਨਾ ਨਾ ਮਯਾ ਥਾਨਾ ਲਾ ਰਬਾ ਬਾ ਰਾਖਾ ਲਾ ਰਬਾ ਰਾ ਸ਼ਾਖਾ ਥਾ ਰਬਾ ਰਾ ਯੋਕੋ ਤੋ ਰੋਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ। ਪਵਿੱਤਰ ਆਤਮਾ, ਅੱਜ ਜਿੱਦਾਂ ਹੀ ਤੇਰੇ ਲੋਕ ਤੇਰੀ ਪ੍ਰੈਜ਼ੈਂਸ ਚ ਆਏ ਆ ਪਰਮੇਸ਼ਰ, ਅੱਜ ਇਹਨਾਂ ਨੂੰ ਬਲੈਸ ਕਰ, ਇਹਨਾਂ ਦੀ ਬੁੱਧੀ ਨੂੰ ਬਲੈਸ ਕਰ, ਇਹਨਾਂ ਦੀ ਜ਼ੁਬਾਨਾਂ ਨੂੰ, ਇਹਨਾਂ ਦੇ ਹੋਠਾਂ ਨੂੰ, ਇਹਨਾਂ ਦੀਆਂ ਪ੍ਰਾਰਥਨਾਵਾਂ ਨੂੰ, ਇਹਨਾਂ ਦੀਆਂ ਸ਼ਬਦਾਂ ਨੂੰ ਮਸਾ ਕਰ ਪਰਮੇਸ਼ਰ। ਅੱਜ ਦਾ ਵਚਨ ਇਹਨਾਂ ਦੀਆਂ ਜ਼ਿੰਦਗੀਆਂ 'ਚ ਸੌ ਗੁਣਾ ਫਲ ਲੈ ਕੇ ਆਵੇ ਪਿਤਾ, ਇਹਨਾਂ ਨੂੰ ਦਲੇਰ ਬਣਾਵੇ, ਤੇਰੇ ਵਿੱਚ ਦੌੜਨਾ ਸਿਖਾਵੇ, ਤੇਰੇ ਦੱਸੇ ਮਾਰਗਾਂ ਤੇ ਚੱਲਣਾ ਸਿਖਾਵੇ ਪਿਤਾ। ਔਰ ਮੈਂ ਪ੍ਰਾਰਥਨਾ ਕਰਦੀ ਅੱਜ ਦਾ ਵਚਨ ਇਹਨਾਂ ਦੀਆਂ ਜ਼ਿੰਦਗੀਆਂ 'ਚ ਸੌ ਗੁਣਾ ਫਲ ਲੈ ਕੇ ਆਵੇਗਾ, ਫਲਣਗੇ, ਵਧਣਗੇ ਪਰਮੇਸ਼ਰ, ਔਰ ਖੁਦਾਇਆ ਔਰਾਂ ਤੱਕ ਤੇਰੇ ਸੁਸਮਾਚਾਰ ਨੂੰ ਲੈ ਕੇ ਜਾਣ ਵਾਲੇ ਹੋਣਗੇ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਦੇ ਵਿੱਚ। ਯਹੋਵਾ ਦਾ ਮੇਰੇ ਪ੍ਰਭੂ ਲਈ ਇੱਕ ਵਾਕ ਹੈ ਕਿ ਤੂੰ ਮੇਰੇ ਸੱਜੇ ਪਾਸੇ ਬੈਠ ਜਦ ਤੀਕਰ ਮੈਂ ਤੇਰੇ ਵੈਰੀਆਂ ਨੂੰ ਤੇਰੇ ਪੈਰ ਰੱਖਣ ਦੀ ਚੌਕੀ ਨਾ ਕਰ ਦਿਆਂ। ਯਹੋਵਾ ਤੇਰੇ ਬਲ ਦੀ ਆਸਾ ਸਯੂਨ ਵਿੱਚੋਂ ਘੱਲੇਗਾ, ਤੂੰ ਆਪਣੇ ਵੈਰੀਆਂ ਦੇ ਵਿਚਕਾਰ ਰਾਜ ਕਰ। ਤੇਰੇ ਲੋਕ ਤੇਰੀ ਭਰਤੀ ਦੇ ਵੇਲੇ ਆਪਣੇ ਆਪ ਨੂੰ ਖੁਸ਼ੀ ਨਾਲ ਪੇਸ਼ ਕਰਦੇ ਹਨ। ਪਵਿੱਤਰ ਸਜਾਵਟ ਨਾਲ ਤੜਕੇ ਦੀ ਕੁੱਖੋਂ ਤੇਰੇ ਜਵਾਨ ਤੇਰੇ ਲਈ ਤਰੇਲ ਵਰਗੇ ਹਨ। ਯਹੋਵਾ ਨੇ ਸਹੁੰ ਖਾਧੀ ਅਤੇ ਉਹ ਨਹੀਂ ਮੁਕਰੇਗਾ। ਤੂੰ ਮਲਿਕ ਸਦਿਕ ਦੀ ਪਦਵੀ ਦੇ ਅਨੁਸਾਰ ਸਦਾ ਤਿਕ ਦਾ ਜਾਜਕ ਹੈ। ਪ੍ਰਭੂ ਤੇਰੇ ਸੱਜੇ ਹੱਥ ਤੇ ਹੈ। ਉਹ ਆਪਣੇ ਕ੍ਰੋਧ ਦੇ ਦਿਨ ਰਾਜਿਆਂ ਨੂੰ ਭਿੰਨ ਸੁੱਟੇਗਾ। ਉਹ ਕੌਮਾਂ ਵਿੱਚ ਨਿਆਂ ਕਰੇਗਾ। ਉਹ ਉਹਨਾਂ ਨੂੰ ਲੋਥਾਂ ਨਾਲ ਭਰ ਦੇਵੇਗਾ। ਉਹ ਖੋਪਰੀਆਂ ਨੂੰ ਬਹੁਤਿਆਂ ਦੇਸਾਂ ਵਿੱਚ ਭੰਨ ਸੁੱਟੇਗਾ। ਉਹ ਰਾਹ ਵਿੱਚ ਨਦੀ ਦੇ ਪਾਣੀ ਨੂੰ ਪੀਵੇਗਾ, ਤਾਂ ਹੀ ਉਹ ਸਿਰ ਉੱਚਾ ਕਰੇਗਾ। ਸਭ ਬੋਲੋ ਆਮੀਨ। ਧੰਨਵਾਦ ਪਰਮੇਸ਼ਰ ਤੇਰੀ ਇਸ ਜੀਵਿਤ ਵਚਨ ਦੇ ਲਈ ਪਿਤਾ। ਖੁਦਾਵੰਦ, ਸੱਚਮੁੱਚ ਤੇਰਾ ਵਚਨ ਜੋ ਪਰਮੇਸ਼ਰ ਦੋ ਧਾਰੀ ਤਲਵਾਰ ਆ ਖੁਦਾਵੰਦ ਖੁਦਾ ਯਹੋਵਾ, ਸੁਣਨ ਵਾਲਿਆਂ ਨੂੰ, ਪੜਨ ਵਾਲਿਆਂ ਨੂੰ, ਦੋਨਾਂ ਨੂੰ ਬਲੈਸ ਕਰਦਾ ਪਰਮੇਸ਼ਰ। ਖੁਦਾਵੰਦ ਖੁਦਾ, ਅੱਜ ਦਾ ਵਚਨ ਅਸੀਂ ਵਿਸ਼ਵਾਸ ਕਰਦੇ ਕਿ ਸਾਡੀਆਂ ਜ਼ਿੰਦਗੀਆਂ ਵਿੱਚ ਸੌ ਗੁਣਾ ਫਲ ਲੈ ਕੇ ਆਵੇਗਾ। ਗ੍ਰੇਸ ਦੇ ਪਰਮੇਸ਼ਰ ਸਾਨੂੰ ਕਿ ਅਸੀਂ ਤੇਰੇ ਵਚਨਾਂ ਤੇ ਚੱਲ ਸਕੀਏ ਪਿਤਾ, ਔਰ ਜੋ ਖੁਦਾਵੰਦ ਖੁਦਾ ਤੂੰ ਸਾਨੂੰ ਉੱਚੀਆਂ ਸਥਾਨਾਂ ਤੇ ਬਿਠਾਉਣ ਦਾ ਵਾਅਦਾ ਕੀਤਾ ਪਿਤਾ, ਅਸੀਂ ਉਹ ਸਥਾਨਾਂ ਨੂੰ ਲੈ ਸਕੀਏ। ਤੇਰੇ ਵਚਨਾਂ ਨੂੰ ਪੂਰਾ ਕਰਦਿਆਂ ਹੋਇਆਂ, ਵਫਾਦਾਰੀ ਦੇ ਨਾਲ ਚੱਲਦਿਆਂ ਹੋਇਆਂ ਪਰਮੇਸ਼ਰ, ਪਵਿੱਤਰਤਾਈ ਦੇ ਵਿੱਚ ਚੱਲਦਿਆਂ ਹੋਇਆਂ ਖੁਦਾਵੰਦ ਤੇਰੇ ਲੋਕ ਅੱਜ ਦੇ ਇਸ ਵਚਨ ਦੀ ਸਾਮਰਥ ਨੂੰ ਗ੍ਰਹਿਣ ਕਰਨ। ਅੱਜ ਦਾ ਤੇਰਾ ਵਚਨ ਇਹਨਾਂ ਦੀਆਂ ਜ਼ਿੰਦਗੀਆਂ 'ਚ ਸੌ ਗੁਣਾ ਫਲ ਲੈ ਕੇ ਆਵੇ ਪਿਤਾ। ਹੇ ਖੁਦਾਵੰਦ, ਤੇਰਾ ਆਤਮਾ ਇਹਨਾਂ ਦੀ ਅਗਵਾਈ ਕਰੇ ਪਰਮੇਸ਼ਰ। ਖੁਦਾਵੰਦ ਇਹ ਸੱਚਮੁੱਚ ਤੇਰੇ ਵਚਨ ਸਾਰੇ ਸੱਜੇ ਪਾਸੇ ਬੈਠਣ ਜਦ ਤੱਕ ਖੁਦਾਵੰਦ ਖੁਦਾ ਤੂੰ ਇਹਨਾਂ ਦੇ ਵੈਰੀਆਂ ਨੂੰ ਪਰਮੇਸ਼ਰ ਖੁਦਾਵੰਦ ਖੁਦਾ ਨਾਸ਼ ਨਾ ਕਰ ਦਵੇ ਪਰਮੇਸ਼ਰ ਖੁਦਾਵੰਦ ਖੁਦਾ, ਇਹਨਾਂ ਤੇ ਦਇਆ ਕਰ ਪਰਮੇਸ਼ਰ। ਤੇਰਾ ਆਤਮਾ ਖੁਦਾਵੰਦ, ਤੇਰੀ ਸਾਮਰਥ ਇਹਨਾਂ ਨੂੰ ਟੱਚ ਕਰੇ ਰਾਈਟ now. ਤੇਰਾ ਮਸਹ ਇਹਨਾਂ ਦੇ ਉੱਤੇ ਉਤਰੇ ਪਰਮੇਸ਼ਰ ਖੁਦਾਵੰਦ, ਤੇਰੀ ਰੂਹ ਇਹਨਾਂ ਨੂੰ ਅੱਜ ਟੱਚ ਕਰੇ ਖੁਦਾਵੰਦ ਖੁਦਾ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਚ ਲਾਰਡ। ਰੇ ਬੋਰੋ ਸ਼ੇਖੇ ਤੇ ਨੇਲੇ ਰੇ ਬੇਰੇ ਸ਼ੇਖੇ ਤੇ ਨੇਲੇ ਰੇ ਬੋਰੋ ਸ਼ੇਖੇ ਤੇ ਨੇਲੇ ਰੇ ਬੇਰੇ ਰਾਬਾਰਾ ਯਾਖਾ ਥਾਨਾ ਲਾ ਰਾਬਾਰਾ। ਖੁਦਾਵੰਦ, ਸੱਚਮੁੱਚ ਅੱਜ ਤੇਰੇ ਵਚਨ ਅਨੁਸਾਰ ਪਰਮੇਸ਼ਰ ਆਪਣੇ ਵੈਰੀਆਂ ਦੇ ਵਿਚਕਾਰ ਰਾਜ ਕਰਨ ਖੁਦਾਵੰਦ ਖੁਦਾ। ਹੇ ਯਹੋਵਾ ਪਰਮੇਸ਼ਰ, ਇਹ ਹਮੇਸ਼ਾ ਆਨੰਦ ਤੇ ਖੁਸ਼ੀ ਦੇ ਨਾਲ ਭਰੇ ਰਹਿਣ ਔਰ ਹਮੇਸ਼ਾ ਆਨੰਦ ਤੇ ਖੁਸ਼ੀ ਦੇ ਨਾਲ ਤੇਰੇ ਘਰ ਦੇ ਵਿੱਚ ਪ੍ਰਵੇਸ਼ ਕਰਨ ਖੁਦਾਵੰਦ ਖੁਦਾ। ਤੇਰਾ ਆਤਮਾ ਅੱਜ ਤੇਰੇ ਸਵਰਗੀ ਆਨੰਦ ਨੂੰ ਇਹਨਾਂ ਦੀਆਂ ਜ਼ਿੰਦਗੀਆਂ 'ਚ ਰਿਲੀਜ਼ ਕਰੇ। ਤੇਰੇ ਵਚਨ ਅਨੁਸਾਰ ਪਿਤਾ, ਤੇਰਾ ਤੇਰੇ ਦੂਤ ਇਹਨਾਂ ਦੀਆਂ ਜ਼ਿੰਦਗੀਆਂ 'ਚ ਉਤਰਨ, ਇਹਨਾਂ ਦੀ ਸਾਰੀਆਂ ਰਾਹਾਂ ਵਿੱਚ ਇਹਨਾਂ ਦੀ ਰੱਖਿਆ ਕਰਨ ਪਰਮੇਸ਼ਰ। ਤੂੰ ਕਿਹਾ ਜੋ ਸਭ ਸ਼ਕਤੀਮਾਨ ਦੇ ਸਾਏ ਹੇਠ ਟਿਕੇਗਾ, ਯਹੋਵਾ ਦੇ ਵਿਖੇ ਆਖੇਗਾ ਕਿ ਉਹ ਮੇਰੀ ਪਨਾਹ ਤੇ ਮੇਰਾ ਗੜ੍ਹ ਹੈ, ਮੇਰਾ ਪਰਮੇਸ਼ਰ ਜਿਹਦੇ ਉੱਤੇ ਮੈਂ ਭਰੋਸਾ ਰੱਖਦਾ, ਤੈਨੂੰ ਫਾਂਦੀ ਦੀ ਫਾਹੀ ਚੋਂ ਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ।
ਤੂੰ ਕਿਹਾ, ਮੈਂ ਆਪਣੇ ਖੰਭਾਂ ਨਾਲ ਉਹਨਾਂ ਨੂੰ ਢੱਕ ਲਵਾਂਗਾ, ਉਹਦੇ ਪਰਾਂ ਹੇਠ ਤੂੰ ਖੁਦਾਵੰਦ ਖੁਦਾ ਉਹਨਾਂ ਨੂੰ ਪਨਾਹ ਦਵੇਂਗਾ ਪਰਮੇਸ਼ਰ। ਅੱਜ ਜਿੰਨੇ ਤੇਰੀ ਸ਼ਰਨ ਸਥਾਨ ਆਏ ਆ ਪਰਮੇਸ਼ਰ, ਜਿੰਨੇ ਤੇਰੇ ਨਾਮ ਦੀ ਦੁਹਾਈ ਦੇ ਰਿਹਾ ਪਰਮੇਸ਼ਰ, ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦੀ, ਤੇਰਾ ਆਤਮਾ ਇਹਨਾਂ ਨੂੰ ਬਲੈਸ ਕਰੇ। ਅੱਜ ਤੇਰੀ ਸ਼ਰਨ ਸਥਾਨ ਪਰਮੇਸ਼ਰ ਖੁਦਾਵੰਦ ਖੁਦਾ ਜੋ ਲੈ ਚੁੱਕਿਆ, ਤੇਰੇ ਦੂਤ ਇਹਨਾਂ ਨੂੰ ਟੱਚ ਕਰਨ ਪਰਮੇਸ਼ਰ। ਰਾਈਟ now ਤੇਰੀ ਸ਼ਾਂਤੀ ਇਹਨਾਂ ਤੇ ਉਤਰੇ, ਤੇਰਾ ਮਸਾ ਉਤਰੇ, ਤੇਰਾ ਅਭਿਸ਼ੇਕ ਉਤਰੇ, ਤੇਰੀ ਸਾਮਰਥ ਉਤਰੇ, ਤੇਰਾ ਗ੍ਰੇਸ ਉਤਰੇ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ ਫਾਇਰ ਨੂੰ ਮੰਗਣਾ ਸ਼ੁਰੂ ਕਰੋ ਕਿ ਖੁਦਾ ਅੱਜ ਤੇਰਾ ਮਸਾ ਮੇਰੇ ਜੀਵਨ ਚ ਕਾਰਿਆ ਕਰੇ, ਤੇਰਾ ਅਭਿਸ਼ੇਕ ਰਾਈਟ now ਮੈਨੂੰ ਟੱਚ ਕਰੇ, ਮੈਨੂੰ ਮਸਾ ਕਰੇ, ਮੈਨੂੰ ਗਲੋਰੀ ਦੇਵੇ ਪਰਮੇਸ਼ਰ, ਮੈਨੂੰ ਚਮਕਾਵੇ ਉਸ ਧਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਜੋ ਸੂਰਜ ਦੇ ਨਾਲ ਦਿਨੋਂ ਦਿਨ ਵੱਧਦਾ ਜਾਂਦਾ ਪਰਮੇਸ਼ਰ। ਤੇਰਾ ਲਹੂ ਜੋ ਹਾਬਲ ਦੇ ਲਹੂ ਤੋਂ ਪਰਮੇਸ਼ਰ ਉੱਤਮ ਗੱਲਾਂ ਨੂੰ ਬੋਲਦਾ, ਜੋ ਤੇਰਾ ਲਹੂ ਮੇਰੇ ਲਈ ਉੱਤਮ ਗੱਲਾਂ ਬੋਲੇ, ਮੇਰੀ ਅਗਵਾਈ ਕਰੇ, ਮੇਰੇ ਅੱਗੇ ਹੋ ਕੇ ਚੱਲੇ ਪਰਮੇਸ਼ਰ, ਮੈਨੂੰ ਆਨੰਦ ਸ਼ਾਂਤੀ ਦੇ ਨਾਲ ਭਰੇ, ਮੈਨੂੰ ਗ੍ਰੇਸ ਦੇਵੇ, ਮੈਨੂੰ ਮਸਾ ਦੇਵੇ ਪਰਮੇਸ਼ਰ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੋਰੋ। ਹੋਲੀ ਗੋਸਟ ਫਾਇਰ ਖੁਦਾਵੰਦ, ਪਵਿੱਤਰ ਆਤਮਾ ਅੱਗ ਬਰਸਾ, ਅੱਗ ਬਰਸਾ, ਇੱਕ ਇੱਕ ਜਨ ਤੇ ਤੇਰਾ ਮਸਾ ਕਾਰਿਆ ਕਰੇ, ਇੱਕ ਇੱਕ ਜਨ ਤੇ ਤੇਰਾ ਰੂਹ ਕਾਰਿਆ ਕਰੇ। ਰਾਈਟ now, right now ਖੁਦਾਵੰਦ, ਹਰ ਇੱਕ ਕੋ ਆਤਮਾ ਪ੍ਰਾਰਥਨਾ ਕਰੋ ਕਿ ਪਰਮੇਸ਼ਵਰ, ਹਰ ਇੱਕ ਕੋ ਆਤਮਾ ਖੁਦਾਵੰਦ ਖੁਦਾ ਜੋ ਮੈਨੂੰ ਰਾਜ ਕਰਨ ਤੋਂ ਰੋਕਦੀ ਆ ਪਰਮੇਸ਼ਰ, ਮੈਨੂੰ ਉੱਚਿਆਂ ਸਥਾਨਾਂ ਤੇ ਬੈਠਣ ਤੋਂ ਰੋਕਦੀ, ਮੇਰੇ ਬੱਚਿਆਂ ਨੂੰ, ਮੇਰੇ ਹਸਬੈਂਡ ਨੂੰ, ਮੇਰੇ ਬਿਜ਼ਨਸ ਨੂੰ, ਮੇਰੇ ਫਾਈਨੈਂਸ ਨੂੰ ਪਰਮੇਸ਼ਰ ਖੁਦਾਵੰਦ, ਉਹਨਾਂ ਸਭ ਗੰਦੀਆਂ ਆਤਮਾ ਦੇ ਉੱਤੇ ਖੁਦਾਵੰਦ ਮੈਂ ਤੇਰੇ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦਾ, ਹੋਲੀ ਗੋਸਟ ਦੀ ਫਾਇਰ ਨੂੰ ਮੈਂ ਰਿਲੀਜ਼ ਕਰਦਾ, ਕਿਉਂਕਿ ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਹਰ ਇੱਕ ਉਹ ਆਤਮਾ ਖੁਦਾਵੰਦ ਜੋ ਮੈਨੂੰ ਰਾਜ ਕਰਨ ਤੋਂ ਰੋਕਦਾ ਪਰਮੇਸ਼ਰ, ਜੋ ਮੈਨੂੰ ਉੱਚੇ ਸਥਾਨਾਂ ਤੇ ਪਿਤਾ ਪਰਮੇਸ਼ਰ ਜਾਣ ਤੋਂ ਰੋਕਦਾ, ਹਰ ਇੱਕ ਰੁਕਾਵਟ, ਹਰ ਇੱਕ ਕਾਰਨ ਜੋ ਮੇਰੀ ਜ਼ਿੰਦਗੀ ਦੇ ਉੱਤੇ ਆ ਪਰਮੇਸ਼ਰ, ਮੇਰੇ ਫਾਈਨੈਂਸ ਦੇ ਉੱਤੇ ਆ, ਮੇਰੇ ਮੇਰੇ ਬਿਜ਼ਨਸ ਦੇ ਉੱਤੇ, ਮੇਰੀ ਜੌਬ ਦੇ ਉੱਤੇ ਆ, ਮੇਰੇ ਬੱਚਿਆਂ ਦੇ ਉੱਤੇ ਆ ਪਰਮੇਸ਼ਰ, ਹਰ ਇੱਕ ਉਹ ਕਾਰਨ ਕਮ ਹੋਵੇ ਪਰਮੇਸ਼ਰ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ ਯਹੋਵਾ ਪਰਮੇਸ਼ਰ। ਖੁਦਾਵੰਦ, ਹਰ ਇੱਕ ਉਹ ਵੈਰੀ ਜੋ ਮੇਰੀ ਲਾਈਫ ਦੇ ਪਿੱਛੇ, ਮੇਰੀ ਡੈਸਟਨੀ ਦੇ ਪਿੱਛੇ ਆ, ਮੇਰੇ ਬੱਚਿਆਂ ਦੀ ਡੈਸਟਨੀ ਦੇ ਪਿੱਛੇ ਆ, ਮੇਰੇ ਹਸਬੈਂਡ ਦੀ ਡੈਸਟਨੀ ਦੇ ਪਿੱਛੇ ਆ ਪਰਮੇਸ਼ਰ, ਮੇਰੇ ਲੋਕਾਂ ਦੀ ਡੈਸਟਨੀ ਦੇ ਪਿੱਛੇ ਆ ਪਰਮੇਸ਼ਰ, ਹਰ ਇੱਕ ਉਹ ਵੈਰੀ ਪਰਮੇਸ਼ਰ ਜੋ ਖੁਦਾਵੰਦ ਸਾਨੂੰ ਤੇਰੀ ਪਲੈਨਿੰਗ, ਤੇਰੀ ਵਿਲ ਵਿੱਚ ਚੱਲਣ ਤੋਂ ਰੋਕਦਾ ਔਰ ਸਾਡੀ ਡੈਸਟਨੀ ਦੇ ਪਿੱਛੇ ਆ ਖੁਦਾਵੰਦ, ਅੱਜ ਮੈਂ ਉਹਦੀਆਂ ਸਾਰੀਆਂ ਯੋਜਨਾਵਾਂ ਦੇ ਉੱਤੇ, ਉਹਦੇ ਸਾਰੇ ਹਥਿਆਰਾਂ ਦੇ ਉੱਤੇ, ਉਹਦੀ ਸਾਰੀ ਪਲੈਨਿੰਗ ਦੇ ਉੱਤੇ, ਉਹਦੀਆਂ ਸਾਰੀਆਂ ਸੋਚਾਂ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਨੂੰ ਰਿਲੀਜ਼ ਕਰਦਾ। ਖੁਦਾਵੰਦ ਤੇਰਾ ਮਸਾ ਉਤਰੇ, ਮਸਾ ਉਤਰੇ, ਮਸਾ ਉਤਰੇ, ਮਸਾ ਉਤਰੇ, ਮਸਾ ਉਤਰੇ, ਮਸਾ ਉਤਰੇ। Fire the Holy Ghost, fire the Holy Ghost, fire the Holy Ghost, fire the Holy Ghost.
ਪਵਿੱਤਰ ਆਤਮਾ, ਜਿੱਦਾਂ ਹੀ ਤੇਰੇ ਲੋਕ ਪ੍ਰਾਰਥਨਾ ਕਰਦੇ, ਇਹਨਾਂ ਦੇ ਵੈਰੀ ਨਾਸ਼ ਹੋ ਜਾਣ। ਖੁਦਾਵੰਦ ਖੁਦਾ, ਇਹਨਾਂ ਨੂੰ ਪਰਮੇਸ਼ਰ, ਇਹਨਾਂ ਦੇ ਵੈਰੀਆਂ ਦੇ ਉੱਤੇ ਪਰਮੇਸ਼ਰ ਅੱਜ ਇਹ ਫਤਹ ਪਾਉਣ। ਖੁਦਾਵੰਦ ਖੁਦਾ, ਅੱਜ ਇਹਨਾਂ ਦੇ ਪੈਰਾਂ ਨੂੰ ਹਿਰਨੀ ਦੇ ਪੈਰਾਂ ਜਿਹਾ ਬਣਾ ਦੇ ਲਾਰਡ। ਅੱਜ ਆਪਣੀਆਂ ਉੱਚੀਆਂ ਸਥਾਨਾਂ ਨੂੰ ਦੇਖਣ ਪਿਤਾ, ਇਹ ਫੇਵਰ ਦੇਖਣ, ਤੇਰੇ ਗ੍ਰੇਸ ਨੂੰ ਦੇਖਣ, ਤੇਰੀ ਮਹਿਮਾ ਨੂੰ ਦੇਖਣ। ਪਵਿੱਤਰ ਆਤਮਾ, ਤੇਰੀ ਸਾਮਰਥ ਨੂੰ ਪਰਮੇਸ਼ਰ ਕਾਰਿਆ ਕਰਦਿਆਂ ਦੇਖਣ। ਖੁਦਾਵੰਦ, ਜਿੱਥੇ ਕੋਈ ਆਸ ਨਹੀਂ, ਰਾਈਟ now ਤੇਰੇ ਮਸਹ ਦੇ ਦੁਆਰਾ ਉੱਤੇ ਆਸ ਪੈਦਾ ਹੋਵੇ। ਜਿੱਥੇ ਕੋਈ ਰਸਤਾ ਨਹੀਂ, ਅੱਜ ਤੇਰੇ ਮਸਹ ਦੇ ਦੁਆਰਾ ਉਸ ਤੇ ਇਹਨਾਂ ਦੀਆਂ ਲਾਈਫਾਂ ਦੇ ਰਸਤੇ ਖੁੱਲ ਜਾਣ। ਪਵਿੱਤਰ ਆਤਮਾ, ਜਿੱਥੇ ਕੋਈ ਆਸ ਨਹੀਂ, ਵਿਸ਼ਵਾਸ ਨਹੀਂ, ਪਰਮੇਸ਼ਰ ਅੱਜ ਉੱਥੇ ਵਿਸ਼ਵਾਸ ਪੈਦਾ ਕਰ ਦੇ। ਪਵਿੱਤਰ ਆਤਮਾ, ਜਿੰਨੀਆਂ ਦੁਸ਼ਟ ਆਤਮਾ ਪਰਮੇਸ਼ਰ ਇਹਨਾਂ ਨੂੰ ਬੈਕਸਲਾਈਡ ਕਰਦੀਆਂ, ਇਹਨਾਂ ਦੇ ਵਿਸ਼ਵਾਸ ਨੂੰ ਕਮਜ਼ੋਰ ਕਰਦੀਆਂ, ਖੁਦਾਵੰਦ ਖੁਦਾ, ਇਹਨਾਂ ਦੀ ਲਾਈਫ ਦੇ ਪਿੱਛੇ ਆ। ਖੁਦਾਵੰਦ ਖੁਦਾ, ਇਹਨਾਂ ਦੇ ਆਨੰਦ, ਇਹਨਾਂ ਦੇ ਪੀਸ ਦੇ ਪਿੱਛੇ ਆ ਪਰਮੇਸ਼ਰ, ਇਹਨਾਂ ਦੀ ਲਾਈਫ ਦੇ ਪਿੱਛੇ ਆ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, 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 ਅੱਗ ਉਤਰੇ। ਕਹੋ ਕਿ ਹੇ ਪਰਮੇਸ਼ਰ, ਜੋ ਮੈਂ ਤੇਰੇ ਵਿੱਚ ਕਰਨਾ ਚਾਹੁੰਦਾ ਮੈਂ ਕਰ ਨਹੀਂ ਪਾ ਰਿਹਾ, ਔਰ ਜੋ ਮੈਂ ਨਹੀਂ ਕਰਨਾ ਚਾਹੁੰਦਾ ਪਿਤਾ, ਉਹ ਮੈਂ ਕਰ ਰਿਹਾ। ਖੁਦਾਵੰਦ, ਅੱਜ ਮੈਨੂੰ ਹਰ ਡੈਵਲ ਦੀ ਯੋਜਨਾ ਤੋਂ ਛੁਡਾ, ਮੈਨੂੰ ਗ੍ਰੇਸ ਤੇ ਮੈਨੂੰ ਅਨੁਗ੍ਰਹਿ ਦੇ, ਮੈਨੂੰ, ਮੇਰੇ ਘਰਾਣੇ ਨੂੰ, ਕਿ ਜੋ ਅਸੀਂ ਤੇਰੇ ਲਈ ਕਰਨਾ ਚਾਹੁੰਦੇ, ਅੱਜ ਤੋਂ ਬਾਅਦ ਪਰਮੇਸ਼ਰ ਅਸੀਂ ਉਹਨੂੰ ਕਰ ਪਾਈਏ। ਔਰ ਜਿੰਨੀਆਂ ਰੁਕਾਵਟਾਂ ਪਰਮੇਸ਼ਰ ਜੋ ਸਾਨੂੰ ਪਰਮੇਸ਼ਰ ਤੇਰੇ ਵਿੱਚ ਵਧਣ ਤੋਂ ਰੋਕਦੇ, ਤੇਰੇ ਕੰਮਾਂ ਨੂੰ ਕਰਨ ਤੋਂ ਰੋਕਦੇ, ਤੇਰੇ ਸੁਸਮਾਚਾਰ ਨੂੰ ਫੈਲਾਉਣ ਤੋਂ ਰੋਕਦੇ, ਤੇਰੀ ਵਰਸ਼ਿਪ ਕਰਨ ਤੋਂ ਰੋਕਦੇ, ਤੇਰੀ ਤੇਰੀ ਹੋਲੀਨੈਸ ਵਿੱਚ ਚੱਲਣ ਤੋਂ ਰੋਕਦੇ, ਤੇਰੀ ਹਜ਼ੂਰੀ ਵਿੱਚ ਆਉਣ ਤੋਂ ਸਾਨੂੰ ਰੋਕਦੇ ਆ ਪਰਮੇਸ਼ਰ, ਤੇਰੇ ਘਰ ਦੇ ਵਿੱਚ ਬਣੇ ਰਹਿਣ ਤੋਂ ਸਾਨੂੰ ਰੋਕਦੇ ਆ ਪਰਮੇਸ਼ਰ, ਹਰ ਇੱਕ ਕਾਰਨ ਦੇ ਉੱਤੇ ਪਿਤਾ, ਹਰ ਇੱਕ ਦੁਸ਼ਟ ਆਤਮਾ ਦੇ ਉੱਤੇ ਪਰਮੇਸ਼ਰ, ਮੈਂ ਤੇਰੇ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦਾ। ਪਵਿੱਤਰ ਆਤਮਾ, ਤੇਰੀ ਫਾਇਰ ਉਤਰੇ, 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 ਫਾਇਰ ਉਤਰੇ। Holy Ghost fire, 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 fire in the name of Jesus. Lord, ਤੇਰਾ ਮਸਹ ਤੇਰੇ ਲੋਕਾਂ ਨੂੰ ਰਾਈਟ now touch ਕਰੇ, ਤੇਰਾ ਗ੍ਰੇਸ ਤੇਰੇ ਲੋਕਾਂ ਨੂੰ ਟੱਚ ਕਰੇ ਪਰਮੇਸ਼ਰ। ਔਰ ਖੁਦਾਵੰਦ ਖੁਦਾ, ਤੇਰਾ ਰੂਹ ਇਹਨਾਂ ਨੂੰ ਅਗਲੇ ਲੈਵਲ ਤੇ ਲੈ ਕੇ ਜਾਵੇ ਰਾਈਟ now. ਤੇਰੀ ਸਾਮਰਥ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ 'ਚ ਟੱਚ ਕਰੇ ਰਾਈਟ now. ਹਰ ਅਟੈਕ ਜੋ ਇਹਨਾਂ ਦੀ ਬੁੱਧੀ ਦੇ ਉੱਤੇ ਹੁੰਦਾ ਪਰਮੇਸ਼ਰ, ਹਰ ਇੱਕ ਉਹ ਸ਼ੈਤਾਨੀ ਪਲੈਨਿੰਗਸ ਜੋ ਇਹਨਾਂ ਦੇ ਮਨ ਵਿੱਚ ਆਉਂਦੀਆਂ, ਬੁਰੀਆਂ ਸੋਚਾਂ ਪਰਮੇਸ਼ਰ, ਬੁਰੇ ਬੁਰੀਆਂ ਚੀਜ਼ਾਂ ਸ਼ੈਤਾਨ ਜਿਨ੍ਹਾਂ ਦੇ ਮਾਈਂਡ ਦੇ ਵਿੱਚ ਕ੍ਰੀਏਟ ਕਰਦਾ, ਡੈਵਲਿਸ਼ ਚੀਜ਼ਾਂ ਪਰਮੇਸ਼ਰ, ਅੱਜ ਉਹਨਾਂ ਦੇ ਉੱਤੇ, ਉਹਨਾਂ ਸੋਚਾਂ, ਉਹ ਡੈਵਲਿਸ਼ ਸੋਚਾਂ ਦੇ ਉੱਤੇ, ਉਹ ਗਲਤ ਵਿਚਾਰਾਂ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਫਾਇਰ ਦਾ ਹੋਲੀ ਗੋਸਟ। ਹਰ ਡੈਵਲ ਤੁਹਾਡੀ ਲਾਈਫਾਂ ਨੂੰ ਛੱਡ ਕੇ ਜਾਵੇ। ਮੈਂ ਪ੍ਰਾਰਥਨਾ ਕਰਦੀ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਹਰ ਰੋਗੀ ਰਾਈਟ now ਚੰਗਾ ਹੋਵੇ, ਹਰ ਦੁਸ਼ਟ ਆਤਮਾ ਦਾ ਜਕੜਿਆ ਆਜ਼ਾਦ ਹੋਵੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਹਰ ਜਾਦੂ ਟੋਣੇ ਦੇ ਨੀਚੇ ਜਿੰਨੇ ਲੋਕ ਪ੍ਰਭਾਵਿਤ ਜਾਦੂ ਟੋਣੇ ਦੇ ਪ੍ਰਭਾਵ ਉਹਨਾਂ ਦੀਆਂ ਜ਼ਿੰਦਗੀਆਂ 'ਚ ਕੰਮ ਕਰ ਰਹੇ, ਉਹਨਾਂ ਜਾਦੂ ਟੋਣਿਆਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਤੁਸੀਂ ਆਪਣੇ ਕੰਟਰੈਕਟਸ ਦੇ ਨਾਲ ਬਲੈਸ ਹੋ ਜਾਓ, ਅੱਛੀਆਂ ਜੌਬ ਤੁਹਾਡੀ ਲਾਈਫ 'ਚ ਐਂਟਰ ਕਰਨ, ਤੁਸੀਂ ਆਪਣੀਆਂ ਪ੍ਰਾਪਰਟੀਆਂ ਲੈ ਪਾਓ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਤੁਹਾਡੇ ਫਾਈਨੈਂਸ ਬਲੈਸ ਹੋਣ, ਤੁਹਾਡੀ ਲਾਈਫ ਬਲੈਸ ਹੋਵੇ, ਤੁਹਾਡਾ ਆਉਣਾ ਜਾਣਾ ਮੁਬਾਰਕ ਹੋਵੇ, ਬਲੈਸ ਹੋਵੇ, ਤੁਹਾਡੇ ਬੱਚੇ ਬਲੈਸ ਹੋਣ, ਤੁਹਾਡਾ ਘਰਾਨਾ ਬਲੈਸ ਹੋਵੇ, ਤੁਹਾਡੀਆਂ ਮਿਨਿਸਟਰੀ ਬਲੈਸ ਹੋਣ, ਤੁਹਾਡੀਆਂ ਸਪਿਰਚੁਅਲ ਫਿਜ਼ੀਕਲ ਲਾਈਫ ਬਲੈਸ ਹੋਣ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੈਂ ਤੁਹਾਨੂੰ ਆਸ਼ੀਸ਼ਿਤ ਕਰਦੀ ਹਾਂ। ਸਾਰੇ ਰੋਗ ਅੱਜ ਤੁਹਾਨੂੰ ਛੱਡ ਕੇ ਜਾ ਚੁੱਕੇ। ਡਿਕਲੇਅਰ ਕਰੋ ਕਿ ਪਰਮੇਸ਼ਰ, ਮੈਂ ਤੇਰੇ ਕੋੜੇ ਖਾਣ ਨਾਲ ਚੰਗਾ ਹੋ ਚੁੱਕਿਆ। ਤੂੰ ਕਿਹਾ ਯਾਕੂਬ ਦੇ ਘਰਾਣੇ ਤੇ ਕੋਈ ਜਾਦੂ ਕੋਈ ਟੋਣਾ ਨਹੀਂ ਚੱਲਦਾ। ਅੱਜ ਤੇਰੇ ਜੀਵਿਤ ਨਾਮ 'ਚ ਮੈਂ ਯਾਕੂਬ ਦੇ ਘਰਾਣੇ ਵਿੱਚ ਹਾਂ ਪਿਤਾ, ਮੈਂ ਮਸੀਹ ਵਿੱਚ ਇੱਕ ਨਵੀਂ ਸ੍ਰਿਸ਼ਟੀ ਹਾਂ। ਪੁਰਾਣੀਆਂ ਗੱਲਾਂ ਬੀਤ ਗਈਆਂ, ਸਭ ਨਵੀਆਂ ਹੋ ਚੁੱਕੀਆਂ। ਕੋਈ ਜਾਦੂ ਟੋਣਾ, ਕੋਈ ਕਰਸ, ਕੋਈ ਸ਼ਾਪ, ਕੋਈ ਬੰਧਨ, ਕੋਈ ਉਦਾਸੀ, ਕੋਈ ਨਿਰਾਸ਼ਾ, ਕੋਈ ਬਿਮਾਰੀ, ਕੋਈ ਲਾਚਾਰੀ ਮੇਰੀ ਲਾਈਫ ਦਾ ਹਿੱਸਾ ਨਹੀਂ ਆ, ਕਿਉਂਕਿ ਮੈਂ ਆਪਣੇ ਯੀਸ਼ੂ ਦੇ ਲਹੂ ਦੇ ਦੁਆਰਾ ਖਰੀਦਾ ਗਿਆ। ਉਹ ਮੇਰੇ ਲਈ ਉੱਤਮ ਗੱਲਾਂ ਨੂੰ ਬੋਲਦਾ, ਉਹਦਾ ਲਹੂ ਉਹ ਮੈਨੂੰ ਬਲੈਸ ਕਰਦਾ, ਉਹ ਮੈਨੂੰ ਧੋਂਦਾ, ਮੈਨੂੰ ਪਾਕ ਤੋਂ ਮੈਨੂੰ ਸਾਫ਼ ਕਰਦਾ ਪਰਮੇਸ਼ਰ, ਔਰ ਮੈਨੂੰ ਤੇਰੇ ਯੋਗ, ਤੇਰੇ ਲਾਇਕ ਬਣਾਉਂਦਾ। ਲਾਰਡ, ਮੈਂ ਤੇਰੇ ਲਾਇਕ ਬਣ ਚੁੱਕਿਆ ਪਰਮੇਸ਼ਰ, ਮੈਂ ਵਿਸ਼ਵਾਸ ਕਰਦਾ ਕਿਉਂਕਿ ਤੂੰ ਜੋ ਮੇਰੇ ਸੰਗ ਆ ਪਿਤਾ, ਜਿਹਦੇ ਵੱਲ ਤੂੰ ਹੋਏ, ਉਹਦੇ ਵਿਰੁੱਧ ਕਿਹੜੀ ਚੀਜ਼ ਉੱਠ ਸਕਦੀ ਆ? ਕਹੋ ਕਿ ਪਰਮੇਸ਼ਰ, ਤੂੰ ਮੇਰੇ ਵੱਲ ਆ ਪਿਤਾ, ਹੁਣ ਤੂੰ ਮੈਨੂੰ ਸੁੱਖ ਦੇ, ਦੁੱਖ ਦੇ, ਗਰੀਬੀ ਦੇ, ਅਮੀਰੀ ਦੇ, ਚੰਗਿਆਈ ਦੇ, ਬਿਮਾਰੀ ਦੇ, ਤੂੰ ਮੈਨੂੰ ਰੱਖ, ਤੂੰ ਮੈਨੂੰ ਮਾਰ, ਤੂੰ ਮੈਨੂੰ ਚੰਗਿਆ ਕਰ ਨਾ ਕਰ, ਤੂੰ ਮੈਨੂੰ ਆਸ਼ੀਸ਼ਿਤ ਕਰ ਨਾ ਕਰ ਪਰਮੇਸ਼ਰ, ਤੂੰ ਮੈਨੂੰ ਬਰਕਤ ਦੇ ਨਾ ਦੇ, ਪਰ ਤੂੰ ਹੀ ਮੇਰਾ ਪਰਮੇਸ਼ਰ ਆ ਖੁਦਾਵੰਦ। ਮੇਰੀ ਜਾਨ ਤੈਨੂੰ ਹੀ ਮੁਬਾਰਕ ਤੇ ਤੈਨੂੰ ਧੰਨ ਆਖੇਗੀ, ਤੇਰੀ ਤਾਰੀਫ ਤੇਰੀ ਹੀ ਮਹਿਮਾ ਕਰੇਗੀ। ਖੁਦਾਵੰਦ, ਮੈਂ ਤੇਰੇ ਲੋਕਾਂ ਨੂੰ ਤੇਰੇ ਹੱਥਾਂ 'ਚ ਦਿੰਨੀ ਆ, ਮੈਂ ਇਹਨਾਂ ਨੂੰ ਬਲੈਸ ਘੋਸ਼ਿਤ ਕਰਦੀ ਆ ਲਾਰਡ। ਇਹਨਾਂ ਦੀਆਂ ਜ਼ੁਬਾਨਾਂ ਜਿਨ੍ਹਾਂ ਦੇ ਦੁਆਰਾ ਇਹਨਾਂ ਨੇ ਤੇਰੀ ਅੱਗੇ ਪ੍ਰਾਰਥਨਾ, ਤੇਰੀ ਮਹਿਮਾ ਕੀਤੀ, ਉਹਨਾਂ ਨੂੰ ਮੈਂ ਮਸਹ ਕਰਦੀ ਹਾਂ। ਉਸ ਜ਼ੁਬਾਨ ਨੂੰ ਸ਼ੈਤਾਨ ਕਦੀ ਯੂਜ਼ ਨਾ ਕਰ ਪਾਵੇ ਪਿਤਾ। ਖੁਦਾਵੰਦ, ਅੱਜ ਜੋ ਵੀ ਬੋਲਣ ਪਿਤਾ, ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਪੂਰਾ ਹੋਵੇ, ਇਹ ਬਲੈਸ ਹੋਣ ਪਰਮੇਸ਼ਰ। ਖੁਦਾਵੰਦ, ਇਹਨਾਂ ਦੀਆਂ ਗੱਡੀਆਂ, ਵਾਹੀਕਲਸ ਮੈਂ ਤੇਰੇ ਹੱਥਾਂ 'ਚ ਦੇਣੀ, ਤੇਰੇ ਲਹੂ 'ਚ ਛੁਪਾਉਣੀ। ਹਰ ਬੈਡ ਨਿਊਜ਼ ਨੂੰ ਮੈਂ ਕੈਂਸਲ ਕਰਦੀ, ਐਕਸੀਡੈਂਟਲੀ ਸਪਿਰਿਟ ਨੂੰ ਮੈਂ ਕੈਂਸਲ ਕਰਦੀ। ਤੇਰੇ ਆਤਮਾ ਦੀ ਸਾਮਰਥ ਇਹਨਾਂ ਦੇ ਜੀਵਨ ਦੇ ਉੱਤੇ ਕਾਰਿਆ ਕਰੇ। ਲਾਰਡ, ਤੁਸੀਂ ਵਧਦੇ ਜਾਓ ਖੁਦਾਵੰਦ, ਇਹਨਾਂ ਦੀਆਂ ਜ਼ਿੰਦਗੀਆਂ 'ਚ ਤੇਰੀ ਪ੍ਰੈਜ਼ੈਂਸ ਵਧਦੀ ਜਾਵੇ, ਤੇਰਾ ਮਸਹ, ਤੇਰੇ ਦੂਤ ਵਧਦੇ ਜਾਣ, ਤੇਰੇ ਤੇਰੇ ਆਤਮਾ ਦੀ ਭਰਪੂਰੀ ਵਧਦੀ ਜਾਵੇ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ ਸਭ ਬੋਲੋ ਆਮੀਨ, ਆਮੀਨ।